ਲਾਉਂਦਾ ਵਿਚਾਰਾ, ਰੂਹ ਨਾਲ ਪਾਠ ਕਰਦਾ ਸਪੀਕਰ 'ਚ, ਤੇ ਦੋ ਘੰਟਿਆਂ 'ਚ ਉਹਨੂੰ ਦੋ ਸੌ ਰੁਪਈਆ ਹਿੱਸੇ ਆਉਂਦਾ। ਤੇ ਦੂਜੇ ਬੰਨੇ ਤੁਸੀਂ ਜੀਂਦੇ ਰਹੋ, ਜਦੋਂ ਕਾਕੇ ਦਾ ਵਿਆਹ ਕਰਦੇ ਜੇ ਨਾ, ਤੇ ਪੈਲਸ 'ਚ ਉਹ ਵੀ ਦੋ ਘੰਟੇ ਲਾਉਂਦੇ ਆ ਤੇ ਉਹਨਾਂ ਨੂੰ ਦਿੰਦੇ ਸੱਤ ਲੱਖ। ਬੋਲੋ ਵਾਹਿਗੁਰੂ। ਮੁੜ ਕੇ ਬੀਬੀਆਂ ਗੁਰਦੁਆਰੇ ਆ ਕੇ ਕਹਿਣ, ਬਾਬਾ ਜੀ ਮੁੰਡਾ ਨਸ਼ੇ ਕਰਦਾ, ਚੱਲਣਾ ਹੀ ਪੁੱਠੇ ਪਾਸੇ। ਭਾਈ ਸਾਹਿਬ ਰੋਜ਼ ਅਰਦਾਸ ਕਰਦੇ, ਸਿੱਖਾਂ ਦਾ ਮਨ ਨੀਵਾਂ। ਕਿੱਥੇ ਮੱਤ ਉੱਚੀ ਰਹਿ ਗਈ ਸਾਡੀ? ਤੁਹਾਨੂੰ ਦੀਂਹਦੀ ਮੱਤ ਉੱਚੀ? ਗੁਰਦੁਆਰਿਆਂ ਦੇ ਲੰਗਰਾਂ ਹਾਲ 'ਚ ਟੈਂਟ ਲੱਗੇ ਪਏ, ਕੁਰਸੀਆਂ ਜੁੱਤੀਆਂ ਪਾ ਕੇ ਲੋਕੀ ਰੋਟੀ, ਇਹ ਲੰਗਰ ਹੈ? ਇਹਨੂੰ ਲੰਗਰ ਦੀ ਮਰਜ਼ਾਦਾ ਕਹੋਗੇ? ਜਿਹੜਾ ਉੱਠਦਾ ਗੁਰੂ ਘਰ 'ਚ ਭੋਗ ਪਾਉਂਦਾ ਹੀ, ਉਹੋ ਹੀ ਟੈਂਟ ਲਾਉਣ ਲੱਗ ਪਿਆ, ਕੋਈ ਰੋਕਦਾ ਨਹੀਂ। ਜਿਹੜਾ ਇੱਕ ਅੱਧਾ ਬੋਲਦਾ ਉਹਨੂੰ ਕਹਿੰਦੇ ਕਿੱਦਾਂ ਕਰਨਾ, ਫਿਰ ਆਖੋ ਸਤਨਾਮ। ਅਸੀਂ ਤਾਂ ਗੁਰੂ ਸਾਹਿਬ ਦੇ ਸੁਪਨੇ ਹੀ ਰੋਲ ਕੇ ਰੱਖ ਦਿੱਤੇ। ਐਡਾ ਵੱਡਾ ਸੁਪਨਾ ਸੀ ਮੇਰੇ ਗੁਰੂ ਨਾਨਕ ਸਾਹਿਬ ਦਾ, ਭਾਈ ਗੁਰਦਾਸ ਜੀ ਨੇ ਲਿਖਿਆ, ਕਹਿੰਦੇ ਘਰ ਘਰ ਬਾਬਾ ਗਾਵੀਐ, ਵੱਜਣ ਤਾਲ ਮਿਰਦੰਗ ਰਬਾਬਾਂ। ਮੇਰੇ ਗੁਰੂ ਨਾਨਕ ਦਾ ਸੁਪਨਾ ਸੀ ਮੇਰੇ ਘਰ ਘਰ ਦੇ ਵਿੱਚ ਪੋਥੀ ਪ੍ਰਕਾਸ਼ ਹੋਵੇ ਤੇ ਘਰ ਘਰ ਦੇ ਵਿੱਚ ਕੀਰਤਨੀਆਂ ਬੈਠਾ ਹੋਵੇ, ਉਹ ਬੱਚੇ ਬਾਣੀ ਪੜ੍ਹਨ। ਅੱਜ ਜਿੱਥੇ ਪਾਠ ਚੱਲਦਾ ਉੱਥੇ ਡਰ ਲੱਗਦਾ, ਆਖੋ ਸਤਨਾਮ। ਭੂਤ ਹੁੰਦੇ ਆ। ਅਸੀਂ ਕਹਿਣਾ ਦਾਦੀ ਭੂਤ ਹੁੰਦੇ, ਕਹਿੰਦੇ ਹੁੰਦੇ ਆ, ਤੁਸੀਂ ਪਾਠ ਕਰਿਆ ਕਰੋ ਤੇ ਗੁਰਦੁਆਰੇ ਜਾਇਆ ਕਰੋ, ਜਿੱਥੇ ਪਾਠ ਚੱਲਦਾ ਕਥਾ ਕੀਰਤਨ ਉੱਥੇ ਭੂਤ ਨੇ ਬੋਲੋ ਨਹੀਂ ਆਉਂਦੇ ਨਾ। ਅੱਜ ਉਹ ਭੂਤ ਨੇ ਸਾਡੇ ਘਰਾਂ 'ਚ ਜੰਮੇ, ਆਖੋ ਵਾਹਿਗੁਰੂ। ਉਹ ਭੂਤ ਨੇ ਜਿੱਥੇ ਪਾਠ ਚੱਲਦਾ ਉਸ ਕਮਰੇ ਤੋਂ ਡਰਦੇ ਆ, ਜਿੱਥੇ ਕਥਾ ਕੀਰਤਨ ਉੱਥੇ ਨਹੀਂ ਵੜਨਗੇ, ਗਾਉਣ ਵਾਲੀ ਲਾਓ ਤੇ ਕੁਰਸੀਆਂ ਤੇ ਪਹਿਲਾਂ ਬਹਿਣਗੇ, ਆਖੋ ਸਤਨਾਮ। ਤੇ ਮਾ ਆਊਗਾ ਦੁਨੀਆ ਦੇ ਉੱਤੇ ਵੀ ਭੂਤ ਨੇ, ਕੁੜੀਆਂ ਵੀ ਭੂਤਨੀਆਂ, ਸਾਰਾ ਟੱਬਰ ਹੀ ਭੂਤਨਾ ਹੋ ਜਾਣਾ, ਆਖੋ ਵਾਹਿਗੁਰੂ। ਮੇਰੇ ਵੱਲ ਨਾ ਵੇਖਿਓ, ਇੱਧਰ ਵੇਖਿਓ ਜਿਹੜੇ ਚੌਰ ਸਾਹਿਬ ਹੋ ਰਿਹਾ ਪਾਤਸ਼ਾਹ ਦੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ। ਮੇਰੇ ਪਾਤਸ਼ਾਹ ਨੇ ਪਾਠ ਸੁਣਿਆ ਗੁਰੂ ਅੰਗਦ ਸਾਹਿਬ ਨੇ ਭਾਈ ਜੋਧ ਤੋਂ। ਇਹ ਦੇਵੀ ਦੇ ਜਾਂਦੇ ਸਨ, ਇਹਨਾਂ ਦੇ ਪਿਤਾ ਜੀ ਵੀ ਜਾਂਦੇ ਸੀ ਮਾਤਾ ਦੇ ਇੱਧਰ ਪਹਾੜਾਂ 'ਚ, ਤੇ ਇਹ ਵੀ ਉਹੀ ਕੰਮ ਕਰਦੇ ਸਨ। ਤੇ ਜਦੋਂ ਬਾਣੀ ਦੀ ਚੋਟ ਵੱਜੀ ਨਾ ਇੱਥੇ, ਬਾਣੀ ਜ਼ਰੂਰ ਸੁਣਿਆ ਕਰੋ। ਜਦੋਂ ਗੱਡੀ 'ਚ ਕਿਤੇ ਜਾਂਦੇ ਹੁੰਦੇ ਆ, ਹੱਥ ਜੋੜ ਕੇ ਬੇਨਤੀ, ਕੀਰਤਨ ਸੁਣੋ, ਕਥਾ ਲਾਓ। ਵਿਆਹ ਕਰਦੇ ਹੁੰਦੇ ਆ ਤੇ ਸੱਦ ਲਿਆ ਕਰੋ ਰਾਗੀ ਸਿੰਘ, ਢਾਡੀ ਸਿੰਘ, ਇਹਨਾਂ ਦਸ ਹਜ਼ਾਰ 'ਚ ਜਥਾ ਆ ਜਾਣਾ ਹੈ ਤੇ ਉਹ ਆਉਂਦੇ ਦਸ ਲੱਖ 'ਚ, ਤੇ ਜ਼ਰੂਰੀ ਬਰਬਾਦ ਹੋਣਾ। ਇਹਨੂੰ ਥੋੜਾ ਜਿਹਾ ਫੋਲੋ ਕਰੋ। ਮਹਾਰਾਜ ਸਾਹਿਬ ਜੀ ਜਦੋਂ ਤੁਰੇ ਜਾਂਦੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ। ਭਾਈ ਜੋਧ ਨੇ ਪਾਠ ਕੀਤਾ, ਚੌਂਕੜਾ ਵੱਜਾ ਹੋਇਆ, ਅੰਮ੍ਰਿਤ ਵੇਲਾ ਏ। ਜਦੋਂ ਬਾਣੀ ਦੀਆਂ ਤਰੰਗਾਂ ਉੱਠੀਆਂ ਤੇ ਭਾਈ ਸਾਹਿਬ ਕਹਿੰਦੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ। ਬੜਾ ਆਨੰਦ ਆਇਆ। ਕਿਹਦੀ ਬਾਣੀ ਹੈ, ਕਿਹਦੇ ਬੋਲ ਨੇ? ਭਾਈ ਜੋਧ ਜੀ ਕਹਿੰਦੇ, ਗੁਰਮੁਖਾ, ਇਹ ਗੁਰੂ ਨਾਨਕ ਦੇ ਗਲੇ ਚੋਂ ਨਿਕਲੇ ਬੋਲ, ਇਹਨੂੰ ਧੁਰ ਕੀ ਬਾਣੀ ਕਹਿੰਦੇ। ਆਖੋ ਸਤਨਾਮ। ਅੱਜ ਵੀ ਬੰਦਾ ਕਿੰਨਾ ਵੀ ਪਰੇਸ਼ਾਨ ਦੁਖੀ ਹੋਵੇ ਨਾ, ਤੁਸੀਂ ਕਥਾ ਲਾ ਲਓ, ਕੀਰਤਨ, ਗੁਰਬਾਣੀ, ਤੇ ਠੰਡ ਪੈਂਦੀ ਹੈ। ਸਿਮਰੋ ਸਿਮਰ ਸਿਮਰ ਕਲ ਕਲੇਸ਼। ਆਪਣੇ ਘਰ 'ਚ ਸਹਿਜ ਪਾਠ, ਕਿਉਂਕਿ ਹੁਣ ਮਾਫੀ ਦਿਓ, ਪਾਠੀ ਸਿੰਘ ਤੇ ਗਾਂਹ ਲੱਭਦੇ ਨਹੀਂ, ਤੇ ਆਉਣ ਵਾਲਾ ਸਮਾਂ ਇਦਾਂ ਦਾ ਵੀ ਹੁਣ ਟੇਪ ਤੇ ਸੁਣਨਾ ਪਿਆ ਕਰਨਾ। ਆਖੋ ਸਤਨਾਮ। ਕਿਉਂਕਿ ਖਤਰਨਾਕ ਹੈ ਨਾ ਸਮਾਂ ਆਉਣ ਵਾਲਾ, ਕੋਈ ਮੁੰਡਾ ਨਵਾਂ ਨਹੀਂ ਬਣਦਾ ਪਾਠੀ, ਨਾ ਇਹ ਬੰਨੇ ਤੁਰਦਾ। ਤੇ ਮੈਂ ਅੱਗੇ ਆਪਦੇ ਹੱਸਦਾ ਹੁੰਦਾ ਗੁਰੂ ਘਰ ਸੰਗਤ ਨੂੰ ਵੀ ਆਪਾਂ ਦੇ ਬਾਪੂ ਦਾ ਸਹਿਜ ਪਾਠ ਕਰਾਇਆ, ਅਖੰਡ ਪਾਠ, ਤੇ ਜਦੋਂ ਕਿਤੇ ਸਮਾਂ ਆਇਆ ਆਪਾਂ ਵੀ ਤੇ ਜਾਣਾ ਹੀ ਹੈ ਇੱਕ ਦਿਨ, ਤੇ ਆਪਣਾ ਮੈਨੂੰ ਲੱਗਦਾ ਕਿ ਸੁਖਮਨੀ ਸਾਹਿਬ ਨਹੀਂ ਕਰਨਾ। ਆਖੋ ਸਤਨਾਮ। ਕਿਉਂਕਿ ਨਾ ਰਹੂਗਾ ਵਾਂਸ ਤੇ ਨਾ ਵੱਜੂਗੀ। ਹਾਂਜੀ, ਤੁਸੀਂ ਵੀ ਕਲਾਕਾਰਾਂ ਵੱਲ ਹੀ ਸੁੱਟਦੇ ਆ ਦੋ ਦੋ ਲੱਖ, ਇੱਧਰ ਤੇ ਤੁਸੀਂ ਵੀ ਗਲੇ ਦਹਾਂ ਦਾ ਹੀ ਲਿਆਉਣਾ। ਆਖੋ ਸਤਨਾਮ। ਇਹ ਸਾਡੀ ਤਰਾਸਦੀ ਆ। ਇੱਕ ਮੰਗਤਾ ਬਾਹਰ ਬੈਠਾ, ਉਹ ਕਹਿੰਦਾ ਤੇਰਾ ਭਲਾ ਹੋਵੇ, ਦੇ ਦੇ। ਇੱਕ ਸਾਹਮਣੇ ਕੀਰਤਨੀਆ ਬੈਠਾ ਹਰਿਮੰਦਰ ਸਾਹਿਬ ਦਾ, ਗੁਰੂ ਰਾਮਦਾਸ ਦੇ ਘਰ ਦਾ ਸ਼ਿੰਗਾਰ, ਦੋਵਾਂ 'ਚ ਕੀ ਫਰਕ? ਉਹ ਗੱਡੀ ਲਾ ਕੇ ਠੂਠਾ ਲੈ ਕੇ ਆਇਆ ਤੇ ਉਹਨੂੰ ਵੀ ਅਸੀਂ ਆਖਿਆ, ਸਰਦਾਰ ਜੀ ਦਿਓ ਦਸ ਰੁਪਈਏ, ਵਿਚਾਰਾ ਮੰਗਤਾ ਹੈ ਨਾ। ਤੇ ਇੱਕ ਬੰਨੇ ਏਡੀ ਉੱਚੀ ਕੁੱਟ, ਉੱਚੀ ਕੁੱਲ ਦੇ ਵਿੱਚ ਸੁਰਾਂ 'ਚ ਗਾਉਣ ਵਾਲੀ ਆਤਮਾ, ਤੇ ਇਹ ਨਹੀਂ ਸਾਡੇ ਕੋਲ ਹੈਗਾ ਨਹੀਂ ਕੁਝ, ਬਹੁਤ ਰੱਬ ਨੇ ਦਿੱਤਾ, ਪਰ ਇਹ ਪਰੰਪਰਾ ਚੱਲ ਪਈ ਵੀ ਜਦੋਂ ਵੀ ਗੁਰਦੁਆਰੇ ਨੂੰ ਜਾਣਾ ਹੈ ਨਾ, ਆਪਣੇ ਬਟੂਏ 'ਚ ਭਾਵੇਂ ਲੱਖਾਂ ਹੋਵੇ, ਪਰ ਅਸੀਂ ਸਿਰਫ ਵੀਹ ਰੁਪਈਏ ਚੁੱਕਣੇ। ਆਖੋ ਵਾਹਿਗੁਰੂ। ਲੱਗਦਾ ਤੇਲ ਨਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਿਊਟੀ ਪਾਰਲਰ ਦੇ ਉੱਤੇ ਪੱਚੀ ਹਜ਼ਾਰ ਰੁਪਈਆ ਦੇ ਕੇ ਆਉਣੇ ਜਦੋਂ ਵਿਆਹ ਹੁੰਦਾ, ਤੇ ਉਹੋ ਹੀ ਭੈਣ ਜਦੋਂ ਰੁਮਾਲਾ ਲੈ ਕੇ ਮਹਾਰਾਜ ਕੋ ਆਉਂਦੀ ਹੈ ਤੇ ਉਸ ਰੁਮਾਲੇ 'ਚ ਖਾਲੀ ਲੈ ਆਉਣੇ। ਆਖੋ ਸਤਨਾਮ। ਕੀ ਉਹਦੇ ਵੇਰੀ ਮੁੱਕ ਗਿਆ? ਮਾਫੀ ਦਿਓ, ਮੰਗਤਿਆਂ ਦਾ ਦਰਬਾਰ ਨਹੀਂ, ਰਾਜਿਆਂ ਦਾ ਏ। ਪਰ ਖੁਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕ ਜਪਜੀ ਸਾਹਿਬ ਸੁਣਿਆ, ਇਤਿਹਾਸ ਗਵਾਹੀ ਦਿੰਦਾ, ਐਦਾਂ ਬਹਿ ਕੇ ਮਹਾਰਾਜ ਪਾਠ ਸੁਣਦੇ ਰਹੇ ਤੇ ਭਾਈ ਗੋਪਾਲੇ ਜੀ ਨੂੰ ਅੰਦਰੋਂ ਮਹਾਰਾਜ ਕਹਿੰਦੇ ਸੀ ਵੀ ਹੁਣ ਸਮਾਪਤੀ ਹੋਣੀ ਆ, ਤੇ ਸ਼ਲੋਕ ਤੇ ਜਾ ਕੇ ਸਮਾਪਤੀ ਤੋਂ ਬਾਅਦ ਇਹਨੂੰ ਕੀ ਦਈਏ ਜਪਜੀ ਸਾਹਿਬ ਦੀ ਸੇਵਾ। ਤੇ ਇੱਥੋਂ ਤੱਕ ਇਤਿਹਾਸ 'ਚ ਲਿਖਿਆ, ਮਹਾਰਾਜ ਕਹਿੰਦੇ ਅੱਜ ਗੁਰਤਾ ਗੱਦੀ ਦੇਣੀ, ਇਦੋਂ ਉੱਤੇ ਕੋਈ ਨਹੀਂ। ਉਹ ਵੀ ਸਿੱਖ ਦੀ ਬਿਰਤੀ ਡੋਲ ਗਈ ਸ਼ਲੋਕ ਤੇ ਜਾ ਕੇ, ਉਹ ਵੀ ਡੋਲ ਗਿਆ। ਉਹਨੇ ਆਖਿਆ ਵੀ ਹੁਣ ਸਮਾਪਤੀ ਕੀਤੀ, ਛੁੱਟੀ ਨਾਲ ਆ, ਤੇ ਮਹਾਰਾਜ ਨੇ ਪੁੱਛਣਾ ਕੀ ਦੇਈਏ, ਤੇ ਮੈਂ ਕਹਿਣਾ ਇੱਕ ਘੋੜਾ ਦੇ ਦਿਓ। ਆਖੋ ਸਤਨਾਮ। ਤੇ ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ, ਸਿੱਖਾ ਤੇਰਾ ਭਲਾ ਹੋਵੇ, ਕਿੱਥੇ ਡਿੱਗ ਪਿਆ ਤੂੰ? ਅਸੀਂ ਤੇ ਬੜਾ ਉੱਚਾ ਸੋਚ ਕੇ ਬੈਠੇ ਸੀ, ਇਹ ਕਾਹਤੋਂ? ਮੇਰੇ ਗੁਰੂ ਨਾਨਕ ਸਾਹਿਬ ਨੇ ਗੁਰੂ ਨਾਨਕ ਪ੍ਰਕਾਸ਼ 'ਚ ਜ਼ਿਕਰ ਹੈ, ਰਾਏ ਭੋਏ ਦੀ ਤਲਵੰਡੀ ਸਭ ਤੋਂ ਪਹਿਲੀ ਕੀਰਤਨ ਦੀ ਭੇਟਾ ਪਤਾ ਕੀ ਦਿੱਤੀ ਸੀ? ਆਪਣੀ ਉਂਗਲ ਤੇ ਛਾਪ ਪਾਈ ਸੀ ਮਾਤਾ ਤ੍ਰਿਪਤਾ ਨੇ। ਭੈਣੋ।